ਹੁਸ਼ਿਆਰਪੁਰ ਪੁਲਿਸ ਨੇ ਕਤਲ ਅਤੇ ਇਰਾਦਾ ਕਤਲ ਸਮੇਤ ਹੋਰ ਅਪਰਾਧਿਕ ਮਾਮਲਿਆਂ 'ਚ ਲੋੜਿੰਦੇ ਦੋ ਨੌਜਵਾਨਾਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ ਪੁਲਿਸ ਨੇ ਕਾਬੂ ਕੀਤੇ ਇਹਨਾਂ ਕਥਿਤ ਦੋਸ਼ੀਆਂ ਪਾਸੋਂ ਦੋ ਨਜਾਇਜ਼ ਪਿਸਟਲ ਅਤੇ ਜਿੰਦਾ ਰੋਂਦਵੀ ਬਰਾਮਦ ਕੀਤੇ ਨੇ ਪੁਲਿਸ ਵੱਲੋਂ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਦੀ ਪਛਾਣ ਇਮਨਪ੍ਰੀਤ ਸਿੰਘ ਵਾਸੀ ਮਾਹਲਪੁਰ ਅਤੇ ਵਿਨੇ ਕੁਮਾਰ ਵਾਸੀ ਰਾਮਪੁਰ ਬਿਲੜੋਂ ਗੜਸ਼ੰਕਰ ਵਜੋਂ ਹੋਈ ਹੈ ਤੇ ਪੁਲਿਸ ਨੇ ਇਹਨਾਂ ਪਾਸੋਂ 32 ਬੋਰ ਅਤੇ 30 ਬੋਰ ਦੇ ਦੋ ਪਿਸਟਲ ਵੀ ਬਰਾਮਦ ਕੀਤੇ ਨੇ ਸਥਾਨਕ ਪੁਲਿਸ ਲੈਨ ਗਰਾਉਂਡ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ ਸੁਰਿੰਦਰ ਲੰਬਾ ਨੇ ਕਿਹਾ ਕਿ ਸੀਆਈਏ ਸਟਾਫ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਵਿਦੇਸ਼ ਰੇਂਦੇ ਅਪਰਾਧਿਕ ਕਿਸਮ ਦੇ ਦੋ ਵਿਅਕਤੀ ਅਜਸਕਰਨ ਪ੍ਰੀਤ ਸਿੰਘ ਉਰਫ ਕਨੂ ਵਾਸੀ ਕੁੱਕੜ ਮਜ਼ਾਰਾ ਅਤੇ ਲਵਪ੍ਰੀਤ ਸਿੰਘ ਉਰਫ ਲਾਡੀ ਵਾਸੀ ਪਿੰਡ ਪੱਜਲਾ ਆਪਣੇ ਗੈਂਗ ਰਾਹੀਂ ਜ਼ਬਰੀ ਬਸੂਲੀ ਲੜਾਈ ਝਗੜੇ ਅਤੇ ਅਸਲਾ ਸਪਲਾਈ ਕਰਨ ਦਾ ਕੰਮ ਕਰਦੇ ਨੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਕਾਰਵਾਈ ਸ਼ੁਰੂ ਕੀਤੀ ਗਈ ਤਾਂ ਪੁਲਿਸ ਨੇ ਇਸ ਗੈਂਗ ਦੇ ਦੋ ਨੌਜਵਾਨ एमनप्रीत सिंह ਅਤੇ ਵਿਨੇ ਕੁਮਾਰ ਨੂੰ ਦੋਨੋਂ ਚੈਸ ਪਿਸਤਾਂ ਸਮੇਤ ਕਾਬੂ ਕਰ ਲਿਆ। ਉਹਨਾਂ ਦੱਸਿਆ ਕਿ ਇਹ ਦੋਵੇਂ ਹੀ ਨੌਜਵਾਨ ਹੁਸ਼ਿਆਰਪੁਰ ਪੁਲਿਸ ਨੂੰ ਕਤਲ ਇਰਾਦਾ ਕਤਲ ਅਤੇ ਹੋਰ ਵੱਖ-ਵੱਖ ਅਪਰਾਧਿਕ ਮਾਮਲਿਆਂ 'ਚ ਲੁੜਿੰਦੇ ਸਨ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਕਾਬੂ ਕੀਤੇ ਗਏ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਨੇ ਉਸਦੇ ਨਾਲ ਚੇਤਨ ਕਸ਼ਪਤ ਦੀ ਰਿਪੋਰਟ ਸਾਡੀ ਟੀਮ ਇੰਚਾਰਜ ਸੀਆਈਏ ਦੀ ਟੀਮ ਨੇ ਐਸਪੀਬੀ ਤੇ ਡੀਐਸਪੀ ਦੀ ਅਗਵਾਈ ਹੇਠ ਦੋ ਵਾਂਟਡ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਹੈਗਾ ਤੇ ਉਹਨਾਂ ਤੋਂ ਦੋ ਇਲੀਗਲ ਵੈਪਨ ਅਸੀਂ ਬਰਾਮਦ ਕੀਤੇ ਨੇ ਜਿਹੜੇ ਵਾਂਟਡ ਕ੍ਰਿਮੀਨਲ ਹੈਗੇ ਉਹਨਾਂ ਵਿੱਚ ਇੱਕ ਹੈਗਾ ਇਮਨ ਲਿਆ ਸੀਮਨਪ੍ਰੀਤ ਜਿਹੜਾ ਰਹਿਣ ਵਾਲਾ ਹੈਗਾ ਆਪਣਾ ਮਾਲਕੋਟਾ ਤੇ ਦੂਸਰਾ ਵਿਨੈ ਕੁਮਾਰ ਹੈਗਾ ਜਿਹੜਾ ਰਹਿਣ ਵਾਲਾ ਹੈਗਾ ਗੜਸ਼ਨ ਕਰਦਾ ਹੈ ਇਮਨ ਜਿਹੜਾ ਹੈਗਾ ਉਹ 5 ਕੇਸਾਂ 'ਚ ਵਾਂਟਡ ਸੀਗਾ ਜਿਹਦੇ ਵਿੱਚ ਹੁਸ਼ਾਰਪੁਰ ਦੇ ਤੇ ਨਵਾਂ ਸ਼ਹਿਰ ਦੇ ਕੇਸ ਸੀਗੇ ਰੀਸੈਂਟਲੀ ਨਾ ਨਵਾਂਸ਼ਹਿਰ 'ਚ ਵੀ ਇੱਕ ਮੈਡੀਕਲ ਸਟੋਰ ਤੇ ਲੂਟ ਕੀਤੀ ਸੀ ਉਹਦੇ ਸਬੰਧ 'ਚ ਇੱਕ ਐਫਆਈਆਰ ਉੱਤੇ ਦਰਜ ਹੋਇਆ ਹੈਗਾ ਤੇ ਬਾਕੀ ਵੱਖਰੇ-ਵੱਖਰੇ ਚਾਰ ਕੇਸ ਹੰਸਾਰਪੁਰ 'ਚ ਦਰਜ ਹੈਗੇ ਜਿਹਦੇ ਵਿੱਚ ਆ ਵਾਂਟਡ ਸੀਗਾ ਨਾਲ ਹੀ ਜਿਹੜਾ ਵਿਨੈ ਕੁਮਾਰ ਹੈਗਾ ਵਿਨੈ ਕੁਮਾਰ ਵੀ ਐਨਡੀਪੀਐਸ ਦੇ ਕੇਸ 'ਚ ਵਾਂਟਡ ਸੀਗਾ ਤੇ ਦੀ ਕੋਈ ਉਹ ਪ੍ਰੋਫਾਈਲ ਚੱਲ ਰਹੀਆਂ ਸੀਗੀਆਂ ਤੇ ਕਾਫੀ ਟਾਈਮ ਤੋਂ ਰਿਸਪੌਂਡ ਕਰ ਰਿਹਾ ਸੀਗਾ ਤੇ ਬੇਲਸ ਵਗੈਰਾ ਵੀ ਰਿਜੈਕਟ ਹੋਈਆਂ ਹੈਗੀਆਂ ਤੇ ਇਹਨੂੰ ਵੀ ਅਰੈਸਟ ਕੀਤਾ ਹੈਗਾ ਇੱਕ ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਸਿੰਡੀਕੇਟ ਹੈਗਾ ਜਿਹਦੇ ਵਿੱਚ ਇਹਦੇ ਦੋ ਐਸੋਸੀਏਟ ਹੈਗੇ ਜਿਹੜੇ ਬਾਹਰ ਬੈਠ ਕੇ ਤੇ ਕ੍ਰਾਈਮ ਸਿੰਡੀਕੇਟ ਨੂੰ ਰਨ ਵੀ ਕਰਦੇ ਹੈਗੇ ਤੇ ਫਿਰ ਉਹਨੂੰ ਆਪਰੇਟ ਕਰਕੇ ਉਹਨਾਂ ਨੂੰ ਸਿਸਟਮ ਕਰਦੇ ਹੈਗੇ ਜਿਹਦੇ ਵਿੱਚ ਇੱਕ ਜਸਕਰਨ ਪ੍ਰੀ ਉਸ ਕਰਨੂ ਹੈਗਾ ਤੇ ਦੂਸਰਾ ਲਵਪ੍ਰੀਤ ਉਹ ਖਲਾੜੀ ਹੈਗਾ ਤੇ ਇਹਨਾਂ ਨੇ ਵੈਪਨ ਵੀ ਸਪਲਾਈ ਕੀਤੇ ਤੇ ਇਹਨਾਂ ਨੇ ਟਾਰਗੇਟ ਵੀ ਦਿੱਤੇ ਜਿਹਦੇ ਸਬੰਧ ਚ ਇੱਕ ਵਾਰ ਤੁਹਾਨੂੰ ਪਤਾ ਹੋਣਾ ਕਿ ਗੱਟ ਸੰਕਰ ਚ ਇੱਕ ਵਾਰ ਗੋਲੀ ਚਲੀ ਸੀਗੀ ਇਸੇ ਤੋਂ ਐਕਸਟਰੈਕਸ਼ਨ ਦੇ ਰਿਗਾਰਡਿੰਗ ਉਹ ਕੇਸ ਹੈਗਾ ਉਦੇ ਵਿੱਚ ਬਾਕੀ ਦੋ ਅਸੀਂ ਫੜੇ ਜਾਪੇ ਕਿ ਸੀਗੇ ਆ ਪੈਂਡਿੰਗ ਸੀਗੀ ਦੀ ਗ੍ਰਿਫਤਾਰੀ ਜਿਹਨੂੰ ਫੜਿਆ ਹੈਗਾ ਤੇ ਆ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਸਿੰਡੀਕੇਟ ਹੈਗਾ ਇਹਨੂੰ ਬਸਟ ਸਾਡੀ ਟੀਮ ਨੇ ਕੀਤਾ ਹੈਗਾ ਵਿਚਰ ਗੁੱਡ ਅਚੀਵਮੈਂਟ ਮਾਲਪੁਰ ਜਿਹੜਾ ਗੈਂਗਰ ਇਨਕੋ ਮਟਰੀਅਲ ਉਹਨਾਂ ਵਿੱਚ ਜਿਹੜਾ ਪਹਿਲਾਂ ਇੱਕ ਤੁਹਾਨੂੰ ਯਾਦ ਹੋਣਾ ਕਿ ਲਾਸਟ ਈਅਰ ਦਸੰਬਰ ਚ ਮਾਲਪੁਰ ਮੰਡੀ ਚ ਗੋਲੀਆਂ ਚੱਲੀ ਸੀ ਕਿ ਤੇ ਉਹਦੇ ਵਿੱਚ ਦੋਨੋਂ ਪਾਰਟੀਆਂ ਦੇ ਕੁਝ ਬੰਦੇ ਇੰਜਰਡ ਹੋਏ ਸੀ ਉਹਦੇ ਵਿੱਚ ਵੀ ਕਰਾਸ ਕੇਸ ਸੇ ਇਮਨ ਪ੍ਰੀਤ ਸਿੰਘ ਵਾਂਟਡ ਸੀਗਾ ਇਹਨੂੰ ਵੀ ਉਸ ਟਾਈਮ ਗੋਲੀਆਂ ਲੱਗੀ ਸੀ ਕਿ ਜਿਹਦੇ ਬਾਅਦ ਆ ਅਪ ਹੌਂਡ ਕਰ ਗਿਆ ਸੀਗਾ ਉਹ ਹੈਗਾ ਤੇ ਉਸ ਤੋਂ علاوہ ਬਾਕੀ ਕਿਸਾਂ ਚ ਰਿਹਾ ਜਿਹੜੇ ਜਿਹੜੇ ਵੈਪਨ ਇਹਨਾਂ ਨੂੰ ਇਹ ਕਿੱਥੋਂ ਲੈ ਗਿਆ ਸੀ ਇਹ ਆ ਇਹਨਾਂ ਨੂੰ ਵੈਪਨ ਜਿਹੜਾ ਹੈਗਾ ਉਹ ਲਾਡੀ ਨੇ ਪ੍ਰੋਵਾਈਡ ਕਰਵਾਇਆ ਹੈਗੇ ਫਰਦਰ ਜਿਹੜੇ ਡਿਲੀਵਰੀ ਜਮਨ ਦਿੱਤੀ ਹੈਗੀ ਉਹਨਾਂ ਬਾਰੇ ਸਾਡੇ ਕੋਲ ਲੀਡਸ ਹੈਗੀ ਉਹ ਉਹਨਾਂ ਨੂੰ ਫਰਦਰ ਅਸੀਂ ਟਰੇਸ ਕਰਕੇ ਤੇ ਅਪਡੇਟ ਕਰਾਂ ਆ ਦੋਨੋਂ ਹੀ ਜਿਹੜੇ ਹੈਗੇ ਜਿਹੜੇ ਉਹਨਾਂ ਦੇ ਐਸੋਸੀਏਟਸ ਹੈਗੇ ਕੰਨੂ ਤੇ ਲੋਪ੍ਰਿਤ ਲਾਡੀ ਆ ਦੋਨੋਂ ਬਾਹਰ ਹੈਗੇ ਵਿਦੇਸ਼ ਸਰ ਜਿਹੜਾ ਲਾਸਟ ਟਾਈਮ ਮਿਕ ਮਾਰਦਾ ਹੈ ਗ੍ਰੀਨ ਮਾਰਦਾ ਉਦੇਸ਼ੀ ਵਾਲੇ ਉਹਦੇ ਵਿੱਚ ਇਹਦਾ ਨੋਮੀਨੇਟਡ ਹੈਗਾ ਐਕਟਿਵ ਰੋਲ ਜਿਹੜਾ ਹੈਗਾ ਉਹ ਸੀਸੀਟੀਵੀ ਫੁਟੇਜ ਚ ਨਹੀਂ ਆਉਂਦਾ ਹੈਗਾ ਬਟ ਪੈਸਿਵ ਰੋਲ ਜਾਂ ਇਨਡਾਇਰੈਕਟ ਰੋਲ ਜਿਹੜਾ ਹੈਗਾ ਉਹ ਸੀ ਐਗਜ਼ਾਮਿਨ ਕਰ ਰਹੇ ਹੈਗੇ ਉਹ ਚ ਨੋਮੀਨੇਟਡ ਹੈਗਾ ਜਿਹੜੇ ਕਾਨੂੰਨ ਲੱਗੀ ਜਿਹੜੀ ਬਾਹਰ ਹੈਗੇ ਉਹਨਾਂ ਤੇ ਵੀ ਕਰਵਿ ਚੀਜ਼ ਨੂੰ ਬਿਲਕੁਲ ਦੋਨੋਂ ਕੇਸ ਤੇ ਨੋਮੀਨੇਟਡ ਹੈਗੇ ਤੇ ਫਰਦਰ ਅਸੀਂ ਲੀਗਲ ਐਕਸ਼ਨ ਉਹਦੇ ਖਿਲਾਫ ਲਿਆਉਂਦੇ ਜਿਹੜੇ ਉਹਨਾਂ ਦੇ ਬੱਚੇ ਜੇ ਕਿੰਨੀ ਵਾਰ ਬੱਚੇ ਨੂੰ ਕਰਦੇ ਹੋ ਜਿਹੜਾ ਇਹ ਇੱਕ ਵੈਪਨ ਅਸੀਂ ਰਿਕਵਰ ਕੀਤਾ ਹੈਗਾ ਆ ਜਿਹੜੀ ਗੜਸ਼ੰਕਰ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਵੀ ਵਰਤਿਆ ਗਿਆ ਇਸ ਤੋਂ ਇਲਾਵਾ ਇੱਕ ਫਾਇਰਿੰਗ ਜਿਹੜੀ ਮੰਡੀ ਹੋਈ ਸੀਗੀ ਉਹਦੇ ਚ ਵੀ ਅਸੀਂ ਸਸਪੈਕਟ ਕਰਦੇ ਹਾਂ ਕਿ ਆਈ ਸੇਮ ਵੈਪਨ ਵਰਤਿਆ ਗਿਆ ਹੈਗਾ ਇੱਕ ਵਾਰਦਾਤ ਨਵਾਂ ਸ਼ਹਿਰ ਚ ਰਾਨੇ ਕੀਤੀ ਜਿਹਦੇ ਵਿੱਚ ਇੱਕ ਮੈਡੀਕਲ ਸਟੋਰ ਚ ਲੂਟ ਨੂੰ ਅੰਜਾਮ ਦਿੱਤਾ ਉਹਦੇ ਵਿੱਚ ਵੀ ਸੇਮ ਵੈਪਨ ਯੂਜ਼ ਕੀਤਾ ਗਿਆ ਤੇ ਬਾਕੀ ਅਸੀਂ ਫਰਦਰ ਜਾਨਣ ਕਰਾਂਗੇ ਤੇ ਇੱਕਪਨੂ ਸ਼ਾਹ ਤੋਂ ਬੀਸੀ ਰੋਡ ਤੇ 20 ਲੇ ਲਗਾਤਾਰ ਐਕਸ਼ਨ ਵਗੈਰਾ ਆ ਰਹੇ ਤੇ ਜਨ ਆਪਰੇਸ਼ਨ ਨਿਕਲਿਆ ਕੀ ਹੋਣਾਈ ਪਕਰਨ ਆਸਤੀ ਤੋਂ ਤਿੰਨ ਰਹੇ ਨੇ। ਨੇ ਸਾਰੇ ਜਿਹੜੇ ਕੋਈ ਵੀ ਕਿਸੇ ਤਰੀਕੇ ਦੀ 스내ਚਿੰਗ ਦੀ ਵਾਰਦਾਤ ਹੈ ਜਿਹੜਾ ਹੈਗਾ ਉਹ ਲੂਟ ਦੀ ਵਾਰਦਾਤ ਜਾਂ ਚੋਰੀ ਦੀ ਵਾਰਦਾਤ ਹੋ ਜਿਹੜੀ ਹੈਗੀਆਂ ਉਹ ਜਿੱਦਾਂ ਜਿੱਦਾਂ ਮੈਂ ਸਾਰੰਮ ਰਿਕਵੈਸਟ ਕਰਨਾ ਚਾਹੁੰਗਾ ਕਿ ਪਹਿਲਾਂ ਤੋਂ ਜ਼ਰੂਰੀ ਹੈਗਾ ਕਿ ਹਰ ਇਨਸੀਡੈਂਟ ਸਾਨੂੰ ਰਿਪੋਰਟ ਕੀਤਾ ਜਾਵੇ ਸੋ ਦੈਟ ਕਿ ਸਾਡੇ ਕੋਲ ਰਿਪੋਰਟਿੰਗ ਹੋਏਗੀ ਤੇ ਅਸੀਂ ਉਹਨੂੰ ਟ੍ਰੇਸ ਕਰ ਸਕਦੇ ਹੈਗੇ ਤੇ ਕਈ ਵਾਰੀ ਹੁੰਦਾ ਕਿ ਉਹ ਰਿਪੋਰਟ ਹੀ ਨਹੀਂ ਹੁੰਦਾ ਜਿਸ ਦੇ ਕਰਕੇ ਜਿੱਥੇ ਚੰਗੀ ਫੁਟੇਜ ਸੀਸੀਟੀਵੀ ਫੁਟੇਜ ਆ ਰਹੀ ਹੁੰਦੀ ਹੈਗੀ ਉਹ ਮਿਸ ਹੋ ਜਾਂਦੀ ਹੈਗੀ ਤੇ ਰਿਪੋਰਟ ਹੁੰਦਾ ਉੱਥੇ ਚੰਗੀ ਫੋਟੋ ਜਿੰਨੀ ਆ ਰਹੀ। ਇਸ ਕਰਕੇ ਮੈਂ ਰਿਕਵੈਸਟ ਹੈ ਕਿ ਸਾਰੇ ਇਨਸੀਡੈਂਸਸ ਸਾਨੂੰ ਰਿਪੋਰਟ ਕਰਤੇ ਜਾਣ ਤੇ ਉਸ ਤੋਂ ਇਲਾਵਾ ਅਸੀਂ ਇਹਨਾਂ ਵਾਸਤੇ ਡੈਡੀਕੇਟਿਡ ਟੀਮਸ ਲਾਈਆਂ ਵੀਆਂ ਹੈਗੀਆਂ। ਸਿਵਲ 'ਚ ਵੀ ਸਾਡੀ ਟੀਮ ਡੈਡੀਕੇਟਿਡ ਡਰਾਈਵ ਡਿਫਰੈਂਟ ਡਿਫਰੈਂਟ ਟਾਈਮ ਤੇ ਲੱਗਦੀਆਂ ਹੈਗੀਆਂ। ਜਿਦੇ ਵਿੱਚ ਸਿਵਲ ਮੁਲਾਜ਼ਮ ਮੇਲ ਤੇ ਫੀਮੇਲ ਮੁਲਾਜ਼ਮ ਅਸੀਂ ਲਾਣੇ ਹੁੰਦੇ ਹੈਗੇ। ਸੋ that are ਸਨੇਚਰ ਤੇ ਜਿਹੜੇ ਇਸ ਤਰੀਕੇ ਦੇ ਵਾਅਦਾ ਖਰਮਲ ਜਿਹੜੇ ਹੈਗੇ ਉਹਨਾਂ ਨੂੰ ਅਪ੍ਰਿੰਟ ਕੀਤਾ ਜਾ ਸਕੇ। ਖਾਸ ਤੌਰ ਤੇ ਦਸਹਿਰੇ ਦੇ ਪ੍ਰੋਗਰਾਮ ਦੇ ਸਬੰਧ ਵਿੱਚ ਵੀ ਅਸੀਂ ਕਾਫੀ ਡਿਪਲॉयਮੈਂਟ ਇਸ ਤਰੀਕੇ ਨਾਲ ਸਟ੍ਰੈਟਿਜੀਕ ਤੌਰ ਤੇ ਕਰ ਰਹੇ ਹੈਗੇ ਤੇ ਸਾਰੇ ਬੰਦੇ ਜਿਹੜੇ ਹੈਗੇ ਉਹ ਸਾਰੇ ਫੜੇ ਜਾਣਗੇ ਥੈਂਕ ਯੂ